ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਆ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੰਜਾਬ ਬੰਦ ਰਹੇਗਾ। ਤਾਂ ਸੜਕਾਂ ਹੁਣ ਜਿਹੜੀਆਂ ਵਾ ਜਾਮ ਕਰ ਦਿੱਤੀਆਂ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲੁਧਿਆਣਾ ਲਾਡੋਵਾਲ Toll Plaza ਤੇ ਅਸੀਂ ਮੌਜੂਦ ਹੈਗੇ ਹਾਂ। ਇੱਧਰ ਤੁਸੀਂ ਤਸਵੀਰ ਦੇਖ ਸਕਦੇ ਹੋ। ਤਾਂ ਕਿਸਾਨਾਂ ਵੱਲੋਂ ਬੈਰੀਕੇਡਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ। ਪੂਰੇ ਪੰਜਾਬ ਦੇ ਜਿਹੜੇ ਰਸਤੇ ਨੇ ਕਈ ਥਾਵਾਂ ਤੋਂ ਬੰਦ ਕਰ ਦਿੱਤੇ ਗਏ ਨੇ। ਕੀ ਕੀ ਬੰਦ ਕੀਤਾ ਗਿਆ ਵਾ, ਕਿਹਨੂੰ ਕਿਹਨੂੰ ਛੂਟ ਦਿੱਤੀ ਗਈ ਆ, ਪੂਰੀ ਗੱਲਬਾਤ ਕਰਾਂਗੇ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਕਿਹੜੀਆਂ ਕਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਤਾਂ ਉਸ ਪੂਰੇ ਮਾਮਲੇ ਦੇ ਵਿੱਚ ਗੱਲਬਾਤ ਕਰਾਂਗੇ। ਇਹ ਮੰਗਾਂ ਲੈ ਕੇ ਅੱਜ ਪੰਜਾਬ ਬੰਦ ਕੀਤਾ ਗਿਆ ਵਾ, ਕੀ ਕੀ ਖਾਸ ਰਹੇਗਾ, ਕਿਹੜੀਆਂ ਕਿਹੜੀਆਂ ਮੰਗਾਂ ਨੇ ਖਾਸ?
ਐਮਐਸਪੀ ਦਾ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ਾ ਮਾਫੀ, ਜਿਹੜੇ ਲਖੀਮਪੁਰ ਖੀਰੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਸਾਡੀਆਂ ਫਸਲਾਂ ਦੀ ਇੰਸ਼ੋਰੈਂਸ, ਜਿਹੜੀ ਚ ਨਰੇਗਾ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ, ਨਰੇਗਾ ਦੀ ਦਿਹਾੜੀ 200 ਦਿਨ ਕਰੋ, ਦਿਹਾੜੀ 700 ਰੁਪਈਆ ਕਰੋ। ਇਹਦੇ ਨਾਲ ਨਾਲ ਜਿਹੜੀਆਂ ਜੁੜਦੀਆਂ 12 ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ, ਤਾਂ ਇਹ ਰੋਡ ਜਿਹੜੇ ਨੇ ਬੰਦ ਕੀਤੇ ਜਾਂਦੇ ਨੇ, ਕਿਉਂਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਰੋਡ ਜਿਹੜੇ ਨੇ ਬੰਦ ਰਹਿਣਗੇ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਕਿਸਾਨਾਂ ਵੱਲੋਂ ਗੱਡੀਆਂ ਰੋਕੀਆਂ ਜਾ ਰਹੀਆਂ ਨੇ। ਤਾਂ ਕਿਸਾਨ ਆਗੂ ਨਾਲ ਅਸੀਂ ਲਗਾਤਾਰ ਗੱਲਬਾਤ ਵੀ ਕਰ ਰਹੇ ਨੇ। ਹਰ ਇੱਕ ਜਿਹੜਾ ਵਾ ਰੋਕਿਆ ਗਿਆ ਵਾ। ਤਸਵੀਰਾਂ ਨੇ ਸਰ, ਤੇ ਤਸਵੀਰਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕੋਲ ਜਿਹੜੀ ਆ ਪਹਿਲਾਂ ਹੀ ਦਿੱਤੀ ਗਈ ਸੀ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਬੰਦ ਰਹੇਗਾ। ਤਾਂ ਉਹਨਾਂ ਦੇ ਕਾਰਡ ਚੈੱਕ ਕੀਤੇ ਜਾ ਰਹੇ ਨੇ ਕਿ ਕਿਹੜੇ ਕੰਮ ਲਈ ਜਾ ਰਹੇ ਨੇ। ਜੇ ਡਾਕਟਰ ਨੇ ਉਹਨਾਂ ਨੂੰ ਛੂਟ ਦਿੱਤੀ ਜਾ ਰਹੀ ਹੈ, ਜੇ ਪੁਲਿਸ ਮੁਲਾਜ਼ਮ ਨੇ ਛੂਟ ਦਿੱਤੀ ਜਾ ਰਹੀ ਹੈ। ਸਰ,
ਇਹ ਅੱਜ ਦਾ ਬੰਦ ਹੈ, ਕਿੰਨੇ ਪੁਆਇੰਟ ਆ ਲੁਧਿਆਣੇ ਦੇ?
ਲੁਧਿਆਣੇ ਦੇ 5 ਪੁਆਇੰਟ ਨੇ ਜੀ ਅੱਜ। ਇਹ ਮੁੱਲਾਪੁਰ ਵਾਲਾ Toll Plaza, ਲਾਡੋ ਵਾਲਾ Toll Plaza, ਸਮਰਾਲਾ ਤੇ ਨਾਲ ਖੰਨਾ ਤੇ ਦੋਰਾਹਾ ਵੀ ਹੈਗਾ ਵਿੱਚ।
ਕੀ ਕੀ ਬੰਦ ਰਹੇਗਾ? ਬੰਦ ਕੀ ਕੀ ਰਹੇਗਾ?
ਬੰਦ ਟੋਟਲ ਬੰਦ ਰਹੂਗਾ ਜੀ। ਵਿੱਚ ਜਿਹੜੀਆਂ ਐਮਰਜੈਂਸੀ ਸੇਵਾਵਾਂ ਤੁਹਾਡੇ ਸਾਹਮਣੇ ਲੰਘ ਰਹੀਆਂ, ਉਹਨਾਂ ਨੂੰ ਲੰਘਾ ਰਹੇ ਹਾਂ ਬਸ ਅਸੀਂ।
ਕੀ ਕੀ ਛੂਟ ਕੀ ਕੀ ਦਿੱਤੀ ਗਈ ਐਮਰਜੈਂਸੀ ਦੇ ਵਿੱਚ?
ਐਮਰਜੈਂਸੀ ਐਂਬੂਲੈਂਸ ਆ, ਕਿਸੇ ਦੀ ਵਿਆਹ ਸ਼ਾਦੀ ਆ, ਜਾਂ ਜਿਹੜੇ ਆਪਣੇ ਏਅਰਪੋਰਟ ਤੇ ਜਾ ਰਹੇ ਉਹਨਾਂ ਨੂੰ, ਤੇ ਜਾਂ ਜੋ ਕੋਈ ਮਰਗ ਤੇ ਜਾ ਰਿਹਾ।
ਤੁਸੀਂ ਕਿਹਾ ਜੀ ਪੈਟਰੋਲ ਪੰਪ ਬੰਦ ਰਹਿਣਗੇ, ਪਰ ਉਹ ਉਹਨਾਂ ਦੀ ਐਸੋਸੀਏਸ਼ਨ ਨੇ ਇਹ ਕਿਹਾ ਗਿਆ ਕਿ ਅਸੀਂ ਸਮਰਥਨ ਦੇਵਾਂਗੇ, ਪੈਟਰੋਲ ਪੰਪ ਬੰਦ ਨਹੀਂ ਰੱਖਾਂਗੇ।
ਬੰਦ ਰਹਿਣਗੇ ਜੀ। ਬੰਦ ਹੀ ਆ ਜੀ, ਜਦੋਂ ਕਿਸੇ ਨੇ ਸੜਕ ਤੇ ਨਹੀਂ ਜਾਣਾ, ਤੇਲ ਕਿੰਨੇ ਪਾਉਣਾ ਵਾ, ਪੈਟਰੋਲ ਪੰਪ ਆਲਰੇਡੀ ਬੰਦ ਹੀ ਆ ਜੀ।
ਰੇਲ ਮਾਰਗ ਵੀ ਬੰਦ ਕੀਤੇ?
ਰੇਲ ਮਾਰਗ ਵੀ ਬੰਦ ਕਰਤੇ ਸਾਰੇ, ਹਾਂਜੀ।
ਤਾਂ ਬਿਲਕੁਲ ਇਹ ਤਸਵੀਰਾਂ ਨੇ, ਜਿਵੇਂ ਕਿਸਾਨ ਆਗੂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਇਹ ਤਸਵੀਰਾਂ ਦੇਖ ਸਕਦੇ ਹੋ, ਲੰਬੇ ਜਾਮ ਲੱਗਣੇ ਜਿਹੜੇ ਆ ਉਹ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਇਹ ਕੋਲ ਜਿਹੜੀ ਹੈ ਪਹਿਲਾਂ ਹੀ ਦਿੱਤੀ ਗਈ ਸੀ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਸੜਕਾਂ ਬੰਦ ਰਹਿਣਗੀਆਂ, ਰੇਲ ਮਾਰਗ ਬੰਦ ਰਹਿਣਗੇ। ਤਾਂ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਪੁਲਿਸ ਵੱਲੋਂ ਵੀ ਖਾਸ ਜਿਹੜੀ ਆ ਤਿਆਰੀ ਕੀਤੀ ਗਈ ਆ, ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ ਉਸ ਨੂੰ ਲੈ ਕੇ ਵੀ ਸੜਕਾਂ ਦੇ ਉੱਤੇ ਪੁਲਿਸ ਬਲ ਵੀ ਤੈਨਾਤ ਕੀਤਾ ਗਿਆ ਵਾ। ਤਾਂ ਮੁਲਾਜ਼ਮ ਜਿਹੜੇ ਤੈਨਾਤ ਨਾਲ ਗੱਲਬਾਤ ਕਰ ਰਹੇ ਨੇ। ਮੈਡਮ, ਕਿਸ ਤਰ੍ਹਾਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ, ਕਿਉਂਕਿ ਕਿਸਾਨਾਂ ਵੱਲੋਂ ਅੱਜ ਬੰਦ ਦੀ ਕੋਲ ਹੈਗੀ ਹੈ?
ਅਸੀਂ ਸਾਡੇ ਵੱਲੋਂ ਜਿਹੜਾ ਟ੍ਰੈਫਿਕ ਡਾਇਵਰਟ ਕਰਨ ਲਈ ਪਿੱਛੇ ਵੀ ਆਪਦੀ ਟੀਮ ਲਾਈ ਹੋਈ ਹੈ ਤੇ ਅੱਗੇ ਵੀ ਇੱਥੇ ਟੀਮ ਲੱਗੀ ਹੋਈ ਆ, ਤੇ ਹੁਣੇ ਸਾਨੂੰ ਇਹ ਹੁਣੇ ਹੀ ਆ ਕੇ ਬੈਠੇ ਆ ਇੱਥੇ ਕਿਸਾਨ, ਤੇ ਬਾਕੀ ਅਸੀਂ ਆਪਦੇ ਵੱਲੋਂ, ਸਾਡੀਆਂ ਟੀਮਾਂ ਵੱਲੋਂ ਟ੍ਰੈਫਿਕ ਡਾਇਵਰਟ ਕੀਤਾ ਜਾ ਰਿਹਾ।
ਕੁਝ ਹੋਰ ਅਪੀਲ ਵੀ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਸਮਝਾਇਆ ਵੀ ਜਾ ਰਿਹਾ ਕਿਉਂਕਿ ਹੁੱਲੜਬਾਜ਼ੀ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ?
ਹਾਂਜੀ, ਉਹ ਤਾਂ ਸਾਡੇ ਵੱਲੋਂ ਕਿਹਾ ਗਿਆ।
ਤਾਂ ਬਿਲਕੁਲ ਜਿਵੇਂ ਪੁਲਿਸ ਵੱਲੋਂ ਕਿਹਾ ਗਿਆ ਕਿ ਟ੍ਰੈਫਿਕ ਜਿਹੜਾ ਵਾ ਡਿਵਰਜ਼ਨ ਕੀਤਾ ਗਿਆ ਵਾ। ਫਿਲਹਾਲ ਸਾਰੇ ਹੀ ਹਾਈਵੇ ਜਿਹੜੇ ਨੇ ਉਹ ਇਸ ਵਕਤ ਬੰਦ ਹੋ ਚੁੱਕੇ ਨੇ। ਇਹ Toll Plaza ਜਿਹੜਾ ਲਾਡੋਵਾਲ ਦਾ Toll Plaza ਵਾ, ਉਸ ਤੋਂ ਕੁਛ ਹੀ ਦੂਰੀ ਤੇ ਕਿਸਾਨਾਂ ਵੱਲੋਂ ਬੈਰੀਕੇਡਿੰਗ ਲਗਾ ਕੇ ਇਹ ਰਸਤੇ ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ। ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੂਟ ਦਿੱਤੀ ਗਈ ਆ। ਕਿਸੇ ਨੇ ਕੋਈ ਐਮਰਜੈਂਸੀ, ਕੋਈ ਡਾਕਟਰ ਆ ਜਾਂ ਕੋਈ ਪੁਲਿਸ ਮੁਲਾਜ਼ਮ ਆ, ਸਿਰਫ ਉਹੀ ਜਾ ਸਕਦਾ ਵਾ, ਜਾਂ ਏਅਰਪੋਰਟ ਵਾਲੀ ਗੱਡੀ ਆ, ਕਿਸੇ ਨੇ ਬਾਹਰ ਜਾਣਾ ਵਾ ਜਾਂ ਕੋਈ ਸਟੂਡੈਂਟ ਹੈਗਾ ਵਾ, ਕਿਤੇ ਜਾ ਰਿਹਾ ਵਾ, ਸਿਰਫ ਉਸ ਨੂੰ ਜਾਣ ਦੀ ਇਜਾਜ਼ਤ ਜਿਹੜੀ ਆ ਉਹ ਦਿੱਤੀ ਗਈ ਆ, ਵਰਨਾ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੂਰਾ ਪੰਜਾਬ ਜਿਹੜਾ ਵਾ ਬੰਦ ਰਹੇਗਾ, ਰੇਲ ਮਾਰਗ ਬੰਦ ਰਹਿਣਗੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਲਾਡੋਵਾਲ Toll Plaza ਤੋਂ ਦਿਖਾ ਰਹੇ ਹਾਂ। ਤਾਂ ਕਿਸਾਨ ਜਥੇਬੰਦੀਆਂ ਸਵੇਰ ਤੋਂ ਹੀ ਇੱਥੇ ਪਹੁੰਚੇ ਹੀ ਨੇ। 7 ਵਜੇ ਇਸ ਰਾਹ ਨੂੰ ਜਿਹੜਾ ਵਾ ਬੰਦ ਕਰ ਦਿੱਤਾ ਗਿਆ ਵਾ। ਸਿਰਫ ਐਮਰਜੈਂਸੀ ਲੋਕ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਉਹਨਾਂ ਦੇ I card check ਕੀਤੇ ਜਾ ਰਹੇ ਨੇ। ਜੇ ਕੋਈ ਡਾਕਟਰ, ਉਹਨਾਂ ਦਾ I card check ਕੀਤਾ ਜਾ ਰਿਹਾ, ਕੋਈ ਮੁਲਾਜ਼ਮ ਆ, ਉਸ ਦਾ I card check ਕੀਤਾ ਜਾ ਰਿਹਾ, ਜੇ ਕੋਈ ਸਟੂਡੈਂਟ ਆ, ਉਸ ਨੂੰ ਸਿਰਫ ਜਾਣ ਦੀ ਇਜਾਜ਼ਤ ਦਿੱਤੀ ਗਈ ਆ। ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਕਿਸਾਨਾਂ ਨੂੰ ਇਸ ਵਕਤ ਸਮਰਥਨ ਦਿੱਤਾ ਜਾ ਰਿਹਾ ਵਾ। ਤਾਂ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ, ਉਸ ਦੀ ਤਸਵੀਰਾਂ ਵੀ ਅਸੀਂ ਦਿਖਾਵਾਂਗੇ। ਫਿਲਹਾਲ ਜੋ ਲੁਧਿਆਣਾ ਦੇ ਵਿੱਚ ਲਾਡੋਵਾਲ Toll Plaza ਜੋ ਹਾਈਵੇ ਹੈ, ਦਿੱਲੀ ਅੰਮ੍ਰਿਤਸਰ ਦਾ ਹਾਈਵੇ ਆ, ਉਸ ਨੂੰ ਕਿਸਾਨਾਂ ਵੱਲੋਂ ਬੰਦ ਕਰ ਦਿੱਤਾ ਗਿਆ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.